ਹਾਂਜੀ ਮਿੱਤਰੋ, ਕੀ ਹਾਲ ਚਾਲ ਨੇ? ਲਓ ਜੀ, ਅੱਜ ਵਢਾਈ ਦਾ ਦੂਜਾ ਦਿਨ ਤੇ Combine ਦਾ ਲਾ ਰਹੇ ਨੇ ਬਾਈ ਹੋਣੀ ਕਾਟਰ ਤੇ ਚਾਚੇ ਹੋਣੀ ਆ ਗਏ ਟਰਾਲੀ ਲੈ ਕੇ। ਆਪਾਂ ਪਹੁੰਚ ਗਏ ਚਾਹ ਲੈ ਕੇ ਤੇ ਵਢਾਈ ਹੁਣ ਤੁਹਾਨੂੰ ਦਿਖਾਉਣੇ। ਅੱਜ ਵੱਢਣੀ ਆਪਾਂ ਨੇ ਇੱਕ ਸੌ ਸਤਾਸੀ ਕਣਕ, ਲੱਗਦਾ ਇਹ ਵੀ ਵਧੀਆ ਨਿਕਲੂਗੀ। ਤੇ ਆਪਾਂ ਨੇ ਰੀਪਰ ਵੀ ਚਲਾਦਾ, ਪਿਛਲੀ ਵੀਡੀਓ 'ਚ ਤੁਸੀਂ ਦੇਖ ਚੁੱਕੇ ਹੋ ਰੀਪਰ ਚੱਲਦਾ, ਪਰਫਾਰਮੈਂਸ ਕਿਵੇਂ ਲੱਗੀ ਦੱਸ ਦਿਓ ਕਮੈਂਟ ਕਰਕੇ। ਤੇ ਚਲੋ ਫਿਰ ਵੱਢੀਏ ਕਣਕ। ਲਓ ਜੀ ਬਾਈ, ਅੱਜ ਆ ਗਿਆ ਦੀ ਸਵੇਰੇ ਸਵੇਰੇ ਮੀਂਹ, ਤੇਰਾਂ ਤਰੀਕ ਅੱਜ ਵਿਸਾਖੀ ਵਾਲਾ ਦਿਨ ਆ ਤੇ ਫਿਰ ਕੰਮ ਰੁਕ ਗਿਆ ਸੀ। ਤੇ ਹੁਣ ਥੋੜੀ ਜਿਹੀ ਵੇਟ ਤੋਂ ਬਾਅਦ ਧੁੱਪ ਨਿਕਲੇ, ਸੂਰਜ ਦੇਵਤਾ ਚਮਕ ਗਿਆ। ਤੇ ਆਹ ਦੇਖ ਲਓ ਕਣਕ ਆਪਣੀ ਇੱਕ ਸੌ ਸਤਾਸੀ ਤੇ ਆਪਾਂ ਨੇ ਚਲਾਤੀ ਫਿਰ Combine. ਹੁਣ ਦੇਖਦੇ ਹਾਂ ਝਾੜ ਝੂੜ ਕਿਵੇਂ ਆਉਂਦਾ, ਲੱਗਦਾ ਤਾਂ ਹੈਗਾ ਵੀ ਵਧੀਆ ਆਊ। ਦੇਖਿਓ ਫਿਰ ਕਣਕ ਦੇ ਹਿਸਾਬ ਨਾਲ ਬਾਈ ਤੁਸੀਂ ਵੀ ਦੱਸ ਦਿਓ। ਕੋਈ ਇਹਦੇ ਗੁੱਲੀ ਡੰਡੇ ਦੀ ਸਪਰੇਅ ਨਹੀਂ ਹੋਈ ਵੀ, ਤਰਫਾਲੀ ਫੇਰ ਕੇ ਗੁੱਡੀ ਹੋਈ ਹੈ ਕਣਕ। ਦੱਸਿਓ ਫਿਰ ਕਿਵੇਂ ਆਊਗਾ ਇਹਦਾ ਝਾੜ। ਲਓ ਜੀ ਬਾਈ, ਚਲਾਤੀ ਮਸ਼ੀਨ ਤੇ ਸਵੇਰ ਦੇ ਟਾਈਮ ਦਾ ਫਰਕ ਦੇਖ ਲਓ, ਲਾਣ ਕਿੰਨਾ ਵਧੀਆ ਖੜਦਾ। ਤੇ ਬਾਕੀ ਇਹ ਮਸ਼ੀਨ ਨਾਲ ਬੀਜੀ ਹੋਈ ਆ, ਉੱਤੇ ਸੁਹਾਗਾ ਸੁਭੁੱਗਾ ਵੱਜਿਆ ਵਾ, ਤੂੜੀ 'ਚ ਵੀ ਸਫਾਈ ਪੂਰੀ ਆਊਗੀ। ਤੇ ਗਰਦ ਉੱਡ ਰਹੀ ਐ ਐਨ ਵਧੀਆ, ਕਿਉਂਕਿ ਕਣਕ ਸੁੱਕੀ ਆ ਪੂਰੀ।
ਪਹਿਲਾ ਟੈਂਕ ਗਿਆ ਭਰ, ਅਜੇ ਸਮਾਂ ਸਵੇਰ ਦਾ ਆ। ਹਾਂ, ਲੀਹਾ ਵੀ ਵੱਢਣਾ ਪਊ ਆਪਾਂ ਨੂੰ। ਨਾ, ਇਹ ਨਹੀਂ ਚੜਦਾ, ਵੱਟ ਜਾਣ ਫਸ ਕੇ ਖੜੂ ਟਰਾਲੀ ਪੂਰੀ,
ਤਿੰਨ ਤਾਂ ਕਿੱਲੇ ਨੇ
ਚਾਹੇ ਕਿੱਲੇ ਤਿੰਨ ਨੇ।
ਇਹ ਵੜਦਾ ਮਾੜਾ ਮੋਟਾ।
ਉਹ ਭਰਾਵਾ ਰੋਕ ਲਾ, ਕਰਦੇ ਬਹੁਤ ਆ, ਨਾਲੇ ਸਵੇਰੇ ਸਵੇਰੇ ਵੱਢ ਰਹੇ ਹਾਂ। ਨਹੀਂ ਸਵੇਰੇ ਦਾ ਮੌਸਮ ਪੂਰਾ ਠੰਡਾ ਹੁੰਦਾ ਨਾ। ਚੱਲ ਰਿਹਾ ਕੰਮ ਪੂਰਾ ਜ਼ੋਰ ਸ਼ੋਰ ਤੇ, ਹੁਣ ਤਾਂ ਚੱਲ ਪਿਆ ਬਸ, ਸਾਰੇ ਲੱਗ ਗਏ ਵੱਢਣ। ਹੁਣ ਮਤਲਬ ਹਾੜੀ ਆ ਸਾਉਣੀ ਆ ਜਿਹੜੀ, ਉਹ ਥੋੜੇ ਕੁ ਦਿਨਾਂ ਦੀ ਉਹ ਹੁੰਦੀ ਆ, ਕਿਉਂਕਿ ਕਪੈਨਾਂ ਵੱਧ ਹੋ ਗਈਆਂ, ਰੀਪਰ ਵੱਧ ਹੋ ਗਏ, ਸਾਰਾ ਕੁਝ ਵੱਧ ਹੋ ਗਿਆ, ਮਿੰਟ 'ਚ ਝੁੱਟ ਜਾਂਦਾ ਸਾਰਾ ਕੰਮ। ਚਾਰ ਪੰਜ ਦਿਨ ਦਾ ਹੀ ਜ਼ੋਰ ਜਿਹਾ ਹੁੰਦਾ ਬਸ। ਹੁਣ ਤਾਂ ਇੰਨਾ ਜ਼ੋਰ ਵੀ ਨਹੀਂ ਪੈਂਦਾ ਜਿਵੇਂ ਅੱਗੇ Combine ਨਹੀਂ ਮਿਲਦੀ ਹੁੰਦੀ ਸੀ। ਕਣਕ ਵੈਸੇ ਆਪਣੀ ਦੇਖੋ ਕਿੰਨੀ ਵਧੀਆ ਖੜੀ ਆ, ਰੇਤਲੀਆਂ ਜ਼ਮੀਨਾਂ 'ਚ ਜ਼ਿਆਦਾ ਵਧੀਆ ਕਣਕ। ਕੁਛ ਇਹ ਕਣਕ ਆਪਣੀ ਮਤਲਬ ਮਸ਼ੀਨ ਨਾਲ ਬੀਜ ਕੇ ਗੁੱਡੀ ਹੋਈ ਤੀ, ਉਰੇ ਗੁੱਲੀ ਡੰਡਾ ਨਹੀਂ ਹੋਇਆ ਹੋਇਆ ਹੈਗਾ।
ਲਓ ਜੀ ਮਿੱਤਰੋ, ਝਾੜ ਆ ਰਿਹਾ ਸਾਡੇ ਹਿਸਾਬ ਨਾਲ ਪੂਰਾ ਵਧੀਆ ਤੇ ਬਾਕੀ ਵਾਹਿਗੁਰੂ ਦੀ ਕਿਰਪਾ, ਉਹਦੀ ਮਰਜ਼ੀ। ਸਾਫ਼ ਹੈ ਕਣਕ ਪੂਰੀ ਐਨ। ਤੇ ਸਵੇਰੇ ਸਵੇਰੇ ਦੇਖ ਲਓ ਗਰਦ ਉੱਡ ਰਹੀ ਹੈ, ਨਾਲੇ ਹਾਲੇ ਹੁਣੇ ਕਣੀਆਂ ਪੈ ਕੇ ਹਟੀਆਂ ਨੇ ਦੋ ਕੁ ਘੰਟੇ ਪਹਿਲਾਂ, ਕਣਕ ਪੂਰੀ ਸੁੱਕੀ ਹੈ। ਤੇ ਮਸ਼ੀਨ ਨਾਲ ਬਿਜਾਈ ਦਾ ਫਰਕ ਬਹੁਤ ਜ਼ਿਆਦਾ ਆ। ਆਪਣਾ ਇਹ ਖੇਤ ਬੀਜਿਆ ਹੋਇਆ ਦੀ ਪੂਰੀ ਸੁੱਕੀ ਜ਼ਮੀਨ 'ਚ ਪੂਰਾ ਡੂੰਘਾ ਰੱਖ ਕੇ ਮਸ਼ੀਨ ਨਾਲ ਇੱਕ ਸੌ ਸਤਾਸੀ ਬੀਜ ਤੇ ਡੀਏਪੀ ਵੀ ਹਿਸਾਬ ਦਾ ਪਾਇਆ ਤੀ, ਬੀਜ ਵੀ ਹਿਸਾਬ ਦਾ ਪਾਇਆ ਤੀ। ਸਿਰਫ ਇੱਕ ਗੱਟਾ ਡੀਏਪੀ ਦਾ, ਇੱਕ ਥੈਲੀ ਇੱਕ ਏਕੜ 'ਚ ਕਣਕ ਦੀ।
ਪੂਰਾ ਐਨ ਮਿਹਨਤੀ ਚ ਕੰਮ ਹੋਇਆ ਤੀ, ਜਿੰਨਾ ਕ ਆਪਾਂ ਨੇ ਡੀਜ਼ਲ ਫੂਕਿਆ ਉਹਨਾਂ ਕ ਆਪਾਂ ਨੂੰ ਫਲ ਮਿਲ ਰਿਹਾ ਮੇਰੇ ਹਿਸਾਬ ਨਾਲ। ਦੇਖੋ ਫਿਰ ਦਾਣ ਦੂਣ ਐਨ ਪੂਰਾ ਖੜਾ, ਟੈਂਕ ਭਰ ਗਿਆ, ਪਵਾਈਏ ਹੁਣ ਆਪਾਂ।
ਲਓ ਵੀ ਮਿੱਤਰੋ, ਟੈਂਕ ਗਿਆ ਭਰ। ਆਹ ਟਰਾਲੀ ਨੂੰ ਤਾਂ ਐ ਖਿੱਚੀ ਫਿਰੀ ਜਾਂਦਾ ਜਿਵੇਂ ਖਾਲੀ ਉਹ ਹੁੰਦੀ ਆ। ਹੁਣ ਦੂਜੇ ਹਾਈ ਚ ਦੀ ਦੇਖੋ, ਐ ਵੱਟ ਟਪਾਤੀ ਆ, ਤੀਜੇ ਚ ਵੀ ਟਪਾ ਦਿੰਦਾ। ਥੱਲੜਾ ਘੇਰਾ ਤਾਂ ਵੱਢਿਆ ਹੀ ਆ, ਹੁਣ ਉੱਤੇ ਆ ਇੱਕ ਤਾਂ ਖੱਤੀ ਹੈ ਜੀ, ਤੇ ਵੱਢੀ ਕੇ ਪੈ ਗਈ ਉਹ ਚ ਤਾਂ ਉਹਦਾ ਵੱਢ ਲਾਂਗੇ, ਨਹੀਂ ਫਿਰ ਉੱਧਰ ਚੱਲਦੇ ਆ, ਅੱਠ ਸੌ ਪਚਵੰਜਾ ਵਾਲੀ ਟਰਾਲੀ ਭਰਦੇ ਆ ਉੱਧਰ ਜਾ ਕੇ। ਪਰ ਅੱਜ Udna Jahaj ਪਾ ਲਿਆ। ਇੱਧਰ ਪਾਦੇ ਹੁਣੀ ਆ ਗਏ, ਸ਼ੂਟ ਚੱਲ ਰਿਹਾ। ਪਾਦੇ ਦੀ ਲੁੱਕ ਚੈੱਕ ਕਰੋ, ਪਾਦਾ ਲੁੱਕ, ਪਾਦਾ ਸੂਟ। ਉਧਰ ਬਿੱਲਾ ਆ ਗਿਆ, ਬਿੱਲੇ ਦੀ ਲੁੱਕ ਚੈੱਕ ਕਰੋ। ਹੋਰ ਬਿੱਲੇ,
ਸਾਰੇ ਘਰੇ ਨੇ, ਮੈਂ ਹੀ ਆਇਆ।
ਇੱਧਰ ਆਪਣਾ ਬੁਲਟ ਚੈੱਕ ਕਰੋ, ਬੁਲਟ ਬੜੇ ਸਮੇਂ ਬਾਅਦ ਬੁਲਟ ਦੇਖਣ ਨੂੰ ਮਿਲਿਆ। ਪਾਦਾ
ਪੁਰਾਣੇ ਜਨਮ ਦਾ, ਨਵੇਂ ਜਨਮ 'ਚ ਹੁਣ ਇਹ ਕੁਝ ਹੋਰ ਆ।
ਆ ਪਹਿਲਾਂ ਵਾਲਾ ਪਾਦਾ, ਪਾਦੇ ਹੋਣ ਵਾਲੀ ਫੋਟੋ ਲਵਾਉਣੀ ਸੀ ਤੈਨੂੰ ਤੇਰੀ ਭਰਨੇ ਵਾਲੀ।
ਹੂੰ
ਹੋਰ
ਨਵੇਂ ਜਨਮ ਵਾਲਾ।
ਇੱਧਰ ਬੰਦੇ ਰੋਟੀ ਖਾਈ ਜਾਂਦੇ ਆ, ਚੱਲੀਏ ਫਿਰ।
ਲਓ ਜੀ ਮਿੱਤਰੋ, ਟਰਾਲੀ ਲੱਗ ਗਈ ਲਵੇ, ਕਿਉਂਕਿ ਆਹ ਟੈਂਕ ਵੀ ਹੁਣ ਫੁੱਲ ਭਰ ਕੇ ਆਊਗਾ। ਤੇ ਉਧਰ ਆਪਣੀ ਇੱਕ ਖੱਤੀ ਜੀ ਰਹਿ ਗਈ, ਹੁਣ ਦੇਖਦੇ ਆ ਉਹਨੂੰ ਪਾਉਣ ਦਾ ਸਿਸਟਮ ਕੀ ਬਣਦਾ, ਤੇ ਜਦੋਂ ਪੁੱਛਦੇ ਆ। ਆ ਰਿਹਾ ਹੁਣ ਬੰਦੇ ਉਧਰੋਂ ਰੋਟੀ ਰੋਟੀ ਖਾ ਕੇ ਆਪਣੇ ਪਾਦੇ ਬਾਈ ਹੁਣੀ ਵੀ ਪਹੁੰਚ ਗਏ, ਤੇ ਦੂਜੀ ਮੋਟਰ ਤੇ ਚੱਲਾਂਗੇ ਹੁਣ, ਨਹੀਂ ਫਿਰ ਉਹ ਖੱਤੀ ਜੀ ਨੇ ਛੱਡ ਦਾਂਗੇ। ਡੀਜੀਪੀ ਸਾਹਿਬ ਆ ਗਈ Combine, ਦੇਖਦੇ ਆ ਹੁਣ ਕਿੰਨੇ ਕ ਦਾਣੇ ਨਿਕਲਦੇ ਨੇ, ਕਿਵੇਂ ਭਰਦੀ ਆ ਟਰਾਲੀ। ਟਰਾਲੀ ਦਾ ਭਰ ਗਈ, ਦੇਖੀ ਆ ਕੇ ਇੱਕ ਟੈਂਕ ਹੁਣ ਉਹਦੇ ਵਿੱਚ ਵੀ ਆ, ਵੀ ਉਹ ਖੱਤੀ ਛੱਡੀਏ ਕਿ ਵੱਡੀਏ।
ਹੁਣ ਸੋਚਿਆ ਵੀ ਉਹ ਖੱਤੀ ਵੀ ਵਾਢੇ ਲੈਨੇ ਆ।
ਤਿੰਨ ਕਿੱਲੇ ਵੱਡੇ ਗਏ ਪੂਰੇ, ਤਿੰਨ ਤੋਂ ਭੋਰਾ ਥਾਂ ਅੱਧਾ ਵਿੱਘਾ ਵਾਧੇ ਹੋਊ, ਘੱਟ ਨਹੀਂ।
ਤਿੰਨ ਕਿੱਲੇ ਪੂਰੇ ਵੱਢੇ ਗਏ? ਹਾਂ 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 ਕਰ ਲਾ ਪੱਧਰ ਜੀ, ਨਹੀਂ ਫਿਰ ਤੈਨੂੰ ਪਤਾ ਹੀ ਆ ਸਾਈਡਾਂ ਤੇ ਡੁੱਲ ਜਾਂਦੀ ਆ।
ਸਾਈਡਾਂ ਤੇ ਤਾਂ ਤੂੰ ਡੋਲੇਗਾ ਹੀ, ਤੈਂ ਕਿਹੜਾ ਪਿੱਛੇ ਦੇਖਣਾ।
ਉਹ ਨਹੀਂ ਫਿਰ ਜ਼ੋਰ ਮਨਾਉਣਾ ਪੈਂਦਾ ਨਾ ਟਰੈਕਟਰ ਦਾ।
ਜੀਰੀ ਜੀਰੀ ਤਾਂ ਹੀ ਡੋਲੀ ਤੀ ਉੱਥੇ ਸੂਏ ਵਾਲੀ ਮੋਟਰ ਤੇ,
ਨਾ ਮੈਂ ਤਾਂ ਨਹੀਂ ਡੋਲੀ। ਕਿੱਥੇ? ਕਿਹੜੀ ਮੋਟਰ ਸੂਏ ਵਾਲੀ?
ਉਹਦੇ ਤੇ
ਆਪਣੇ ਸੂਏ ਤੇ ਵੀ ਕੋਈ ਮੋਟਰ ਆ?
ਫਿਰ ਉੱਥੇ ਤਾਂ
ਮੈਨੂੰ ਤਾਂ ਪਤਾ ਨਹੀਂ। ਦੇਖ ਕੇ ਦੇਖ ਕੇ ਉਹਨੂੰ ਕਹ,
ਫਿਰ ਉਹ ਦੇਖ ਲਾ, ਉਹਨਾਂ ਨੇ ਔਗਰ ਦਾ ਜਮਾ ਹੀ ਉਹ ਨਹੀਂ ਲਿਆ।
ਉਹ ਦੇਖ ਰਿਹਾ ਉਧਰ ਬੱਬੀ ਖੜਾ, ਦੱਸ ਰਿਹਾ ਉਹਨੂੰ।
ਦੇਖ ਮਸ਼ੀਨ
ਨਵੀਂ Combine ਦਾ ਨਜ਼ਾਰਾ ਦੇਖੋ ਬਾਬੇ, ਸਫਾਈ ਦੇਖੋ ਕਿੰਨੀ ਆ।
ਬਾਬੇ, ਨਵੀਂ ਮਸ਼ੀਨ ਦਾ ਆਹੀ ਫਾਇਦਾ,
ਹਾਂ ਆਹ ਨਜ਼ਾਰਾ ਨਵੀਂ ਮਸ਼ੀਨ ਦਾ। ਬਾਕੀ ਬੱਦਲ ਚੜਿਆ ਪਿਆ ਦੇਖੋ।
ਕੰਡਾ ਕਰਕੇ ਲਿਆਵਾਂਗੇ
ਹਾਂ ਕੰਡਾ ਹੁਣੇ ਠੀਕ ਆ, ਠੀਕ ਆ, ਕਰ ਲਿਆਵਾਂਗੇ ਚੱਲ।
ਹੁਣੇ, ਇੱਥੇ ਦਾ ਕਰਕੇ ਲਿਆਉਣਾ। ਕਿਉਂ ਫਿਰ ਇਹ ਚ ਤਾਂ ਆਹ ਕਰਨੀ ਆਪਾਂ ਨੇ, ਕਣਕ ਘਰੇ ਰੱਖਣੀ ਆ।
ਹਾਂ ਹਾਂ ਇਹ ਚ ਤਾਂ ਮੈਂ
ਲਓ ਜੀ ਦੇਖੋ ਫਿਰ ਜ਼ੋਰ।
ਉਹ ਕਣਕ ਨਾ ਡੋਲਦੀ, ਕਣਕ ਨਾ ਡੋਲਦੀ, ਚੜ ਗਿਆ।
ਜੀ ਰੋਕ ਲਈ, ਮੈਨੂੰ ਕੱਢ ਲੈਣ ਦੇ ਟਰੈਕਟਰ। ਇੱਕ ਇੱਕ ਟੈਂਕ ਉਹ ਚ ਪਾਇਆ ਆਪਾਂ ਨੇ ਉਹ ਟਰਾਲੀ 'ਚ। ਤੋਰਦਾ ਆ ਜੀ, ਹਿੰਮਤ ਨਾ। ਚੱਲੀਏ ਹੁਣ ਫਿਰ ਘਰ ਨੂੰ। ਹੁਣ ਦੂਈ ਟਰਾਲੀ ਉਹ ਟੈਂਕ ਘਰੇ ਤਾਰ ਕੇ ਆਏ, ਉਹਨੂੰ ਫੁੱਲ ਭਰਦੇ ਆ ਉਧਰੋਂ, ਕਿਉਂਕਿ ਇਹ ਵੀ ਹੋਰ ਆ। ਅੱਠ ਸੌ ਪਚਵੰਜਾ ਗੈਲ ਪਾਵਾਂਗੇ ਕਿ ਐਂਟਰ ਗੈਲ ਪਾਈਏ? ਚਲੋ ਦੇਖ, ਐਂਟਰ ਦਾ ਵੀ ਜ਼ੋਰ ਦੇਖਦੇ ਆ। ਐਂਟਰ ਦਾ ਐ ਆ ਯਾਰ, ਕਣਕ ਕਰਕੇ ਰਿਮ ਥੋੜੇ ਜਿਹੇ ਕਮਜ਼ੋਰ ਨੇ। ਦੇਖਦੇ ਆ, ਚਲੋ ਟਕਿਆਈ ਨਾ ਕੱਢ ਲਾਂਗੇ।
ਲਓ ਜੀ ਬਾਬੇ, ਉਹ ਕਹਿੰਦੇ ਇੱਕ ਟੈਂਕ ਬਚ ਗਿਆ, ਫੁੱਲ ਟੀਸੀ ਕੱਢਵਾਂ। ਉਹ ਦੇਖ ਕੇ ਲਾਇਓ, ਪਿੱਛੇ ਜੇ ਪਵਾ ਲਓ, ਦੇਖ ਕੇ ਪੱਲੀ ਦੇਖ ਲੈ। ਇੱਕ ਟੈਂਕ ਬਚ ਗਿਆ, ਪੂਰਾ ਟੀਸੀ ਕੱਢਵਾਂ। ਤੇ ਬਿੱਲਾ ਬਿੱਲੇ ਓਏ ਮੁੱਛ ਨੂੰ ਗੇੜਾ ਦਿੰਦਾ ਬਿੱਲਾ ਪੂਰਾ, ਕਹਿੰਦਾ ਨਜ਼ਾਰੇ ਲਿਆ। ਤੇ ਬਾਬਿਓ ਵਧੀਆ ਝਾੜ ਆਵੇ ਸਾਰੇ ਵੀਰਾਂ ਦਾ, ਵਾਹਿਗੁਰੂ ਅੱਗੇ ਅਰਦਾਸ ਹੈ, ਕਿਉਂਕਿ ਛੇ ਮਹੀਨੇ ਬਾਈ ਜੱਟ ਇਹ ਸਬਰ ਕਰਦਾ, ਛੇ ਮਹੀਨੇ ਕੱਢਣੇ ਬਹੁਤ ਔਖੇ ਨੇ। ਕੱਲਾ ਜੱਟ ਹੈ ਜਿਹੜਾ ਨਾਲੇ ਮਿਹਨਤ ਕਰਦਾ, ਨਾਲੇ ਹੱਥ ਅੱਡਦਾ ਰੱਬ ਮੂਹਰੇ ਵੀ ਰੱਬਾ ਮਿਹਨਤ ਨੂੰ ਫਲ ਲਾ ਦੇ, ਕਿਉਂਕਿ ਖੇਤੀ ਕਿਹੋ ਜੀ ਕਮਾਈ ਆ, ਕਹਿੰਦਾ ਸੱਚੀ ਸੁੱਚੀ ਕਮਾਈ, ਇਹ 'ਚ ਕੋਈ ਪਾਪ ਨਹੀਂ ਹੈਗਾ, ਕਿਸੇ ਦਾ ਆਪਾਂ ਗਲ ਨਹੀਂ ਲਾਉਂਦੇ। ਬਾਕੀ ਸਾਰੇ ਜਿੰਨੇ ਕਾਰੋਬਾਰ ਨੇ ਤੁਹਾਨੂੰ ਪਤਾ ਹੀ ਆ ਕੀ ਕੁਛ ਹੁੰਦਾ, ਉਹ ਆਪਣੇ ਹੱਥ 'ਚ ਹੁੰਦੇ ਨੇ। ਇਹ 'ਚ ਸਾਰਾ ਕੁਦਰਤ ਦੇ ਹੱਥ ਹੈ ਤੇ ਆਪਣੇ ਚੁੰਡੀ ਹਰੇਕ ਭਰ ਜਾਂਦਾ, ਆਪਾਂ ਨਹੀਂ ਕਿਸੇ ਦਾ, ਜੱਟ ਨਹੀਂ ਭਰਦਾ ਹੈਗਾ, ਤਾਂ ਹੀ ਤਾਂ ਜੱਟ ਮਰਦਾ ਨਹੀਂ ਹੈਗਾ, ਸਬਰ ਨਾਲ ਜਿਉਂਦਾ ਜੱਟ। ਲਓ ਜੀ ਆਪਣਾ ਝਾੜ ਅੱਜ ਵਾਲਾ ਆਹ ਖੇਤ ਦਾ ਆਇਆ ਵਧੀਆ। ਚਲੋ ਫਿਰ ਦੂਜੀ ਮੋਟਰ ਤੇ ਚੱਲਦੇ ਆਂ। ਲਓ ਜੀ ਮਿੱਤਰੋ, ਉਹ ਟਰਾਲੀ ਆਪਾਂ ਉੱਕਣੇ ਭਰੀ ਭਰਾਈ ਲਾ ਦਾਂਗੇ ਸ਼ੈੱਡ 'ਚ, ਤੇ ਜਿਹੜੀ ਇਹਦੇ 'ਚ ਟੈਂਕ ਪਾਇਆ ਤੀ ਜਿਹੜਾ ਉਹ ਲਾਤਾ ਆਪਾਂ ਨੇ ਘਰੇ। ਤੇ ਹੁਣ ਮਸ਼ੀਨ ਚੱਲਦੀ ਆ ਇੱਧਰ ਸਾਹਮਣੇ, ਤੇ ਇੱਥੇ ਬਣਾਈ ਤੀ ਆਪਾਂ ਨੇ ਕੱਲ ਤੂੜੀ, ਤੇ ਹੁਣ ਭਰਦੇ ਆ ਜਾ ਕੇ ਟਰਾਲੀ, ਦੇਖਦੇ ਆ ਝੱਟ ਫਿਰ ਵੀ ਐਂਟਰ ਕੀ ਜ਼ੋਰ ਦਿਖਾਉਂਦਾ, ਕਿਉਂਕਿ ਵਧੀਆ ਕਣਕ ਪੈ ਜਾਂਦੀ ਐ ਚ ਚਾਰ ਚਾਰ ਪੰਜ ਕਿੱਲਿਆਂ ਦੀ। ਉਹ ਆਉਂਦੇ ਨੇ ਸੱਤੇ ਵੀਰ ਹੋਣੀ, ਇਹ ਉਹ ਫਿਰਦੇ ਨੇ ਮੁੰਡੇ ਧੂੜਾਂ ਪੜਦੇ। ਲਓ ਜੀ ਸੱਤਾ ਵੀਰ ਆ ਗਿਆ। ਹੋਰ ਸੱਤੇ ਵੀਰ, ਤੂੰ ਲੇਟ ਆਇਆ ਫੋਨ ਤੇ ਵੀਰ, ਹੁਣ ਤੇਰੀ ਵੀਡੀਓ ਬਣਾ ਰਿਹਾ ਮੈਂ, ਦੇਖਦਾ ਸਾਫ਼ ਆਉਂਦੀ ਹੈ ਕਿ ਨਾ ਆਉਂਦੀ ਆ। ਬਾਹਲਾ ਸੋਹਣਾ ਲੱਗੀ ਜਾਂਦਾ ਤੂੰ। ਓਏ ਭੇਜ ਦੇ ਉਹਨੂੰ, ਚਲਾ ਲਾ ਮਸ਼ੀਨ ਜਾ ਕੇ, ਚਾਹ ਪੀ ਲੂਗਾ ਉਹ, ਜਾਂ ਭੇਜ ਉਹਨੂੰ। ਤੇ ਮੈਂ ਪਵਾਉਣਾ ਦਾਣੇ ਆਹ ਟੈਂਕ ਭਰੇ ਤੇ ਫਿਰ ਉਹਨੂੰ ਛੱਡ ਦਿਆਂ ਬੰਦੇ ਨੂੰ। ਆਇਆ ਯਾਰ ਬੰਦਾ ਚਾਹ ਚੂਹ ਪੀ ਲੂਗਾ ਕੱਲਾ ਵਿਚਾਰਾ। ਬੱਬੀ ਵੀਰਾ ਹੁਣ ਵਗ ਗਿਆ ਉਹਨੂੰ ਕੰਮ ਤੀ। ਟੈਂਕ ਗਿਆ ਭਰ ਇੱਧਰ ਮੇਰੇ ਵੀਰੋ, ਪਹਿਲਾ ਟੈਂਕ ਆ ਮੋਟਰ ਤੇ, ਤੇ ਪੈਂਦੇ ਨੇ ਦਾਣੇ ਫਿਰ ਮਾਰੋ ਮਾਰ। ਤੇ ਇਹ ਕਣਕ ਹੈਗੀ ਆ ਮੇਰੇ ਹਿਸਾਬ ਨਾਲ ਉਹੀ ਇੱਕ ਸੌ ਸਤਾਸੀ ਤੇ ਤਿੰਨ ਸੌ ਤਿੰਨ ਮਿਕਸ। ਉਧਰ ਵੱਢੀ ਆਪਾਂ ਨੇ ਕੱਲੀ ਇੱਕ ਸੌ ਸਤਾਸੀ।
ਤੇ ਮਸ਼ੀਨ ਵਾਲਾ ਬਾਈ ਪੂਰਾ ਖੁਸ਼। ਇਹਨੂੰ ਭੇਜਦਾ ਚਾਹ ਪੀਣ, ਚਾਹ ਪੀ ਲਾ, ਉਹਨੂੰ ਭੇਜ ਦੇ, ਜਾ ਭੱਜ ਜਾ ਉੱਤਰ ਕੇ। ਆਓ ਆ ਗਿਆ ਡਰਾਈਵਰ, ਸੱਤਾ ਵੀਰ ਚਲਾਊਗਾ ਹੁਣ ਮਸ਼ੀਨ। ਇਹਨੂੰ ਦਈਏ ਮਾੜੀ ਜੀ ਛੁੱਟੀ, ਇਹ ਆਊਗਾ ਹੁਣ ਥੱਲੇ। ਸੱਤੇ ਵੀਰ ਨੇ ਡਰਾਈਵਰ ਬਾਈ ਨੂੰ ਤਾਰਤਾ ਤੇ ਹੁਣ ਹੱਕੂਗਾ ਮਸ਼ੀਨ, ਧੂੜਾਂ ਪੱਟਦਾ ਫਿਰੂਗਾ। ਸ਼ੌਂਕ ਵਾਲਾ ਪਤੰਦਰ ਨੂੰ, ਤੇ ਮਸ਼ੀਨ ਵਾਲਾ ਬਾਈ ਵੀ ਨਜ਼ਾਰੇ ਲੈਂਦਾ ਫਿਰ ਹੁਣ। ਤੇਜੀ ਤੇ ਬਿੱਲੇ ਦੀ ਜੋੜੀ, ਤੇਜੀ ਤੇ ਬਿੱਲੇ ਦੀ ਜੋੜੀ। ਬਿੱਲੇ ਓਏ ਕਿਵੇਂ ਫਿਰ, ਕਿਵੇਂ ਪੂਰਾ? ਚੱਲ ਫਿਰ ਚੱਲ, ਅੱਜ ਤੇਰੇ ਵਾਲੀ ਕਣਕ ਵੀ ਵੱਢਦੀ ਏ।
ਹਾਂ, ਹਲੇ ਨਰਮ ਆ ਵੱਲ।
ਸਰੋਂ ਦਾ ਤਾਂ ਨਿਬੜ ਗਿਆ ਤੇਰਾ, ਸਰੋਂ ਦਾ ਤਾਂ ਤੇਰਾ ਨਿਬੜ ਗਿਆ।
ਬੱਕਰੀਆਂ ਨੇ, ਬੱਕਲੀਆਂ ਨੇ। ਸਰੋਂ ਦਾ ਨਿਬੜ ਗਿਆ।
ਹੱਸਦਾ ਸਾਲਾ। ਆਹ ਦੇਖੋ ਉਹ ਬੰਗਲ ਵਾਲੇ ਦੀ ਢੇਰੀ ਤੇ ਬੈਠਾ। ਤੇ ਜੀ ਚੱਲ ਉਹ ਟਰਾਲੀ ਅੰਦਰ ਲਾ ਕੇ ਆਈਏ ਆਪਾਂ। ਚਲੋ ਨਹੀਂ ਲਾ ਦਈਏ ਹੁਣੇ, ਹੋਰ ਚੰਗਾ ਏ।
ਹਾਂ, ਜਿਹੜਾ ਕੰਮ ਨਿਬੜੇ ਚੰਗਾ ਹੀ ਆ।
ਲਓ ਜੀ ਬੱਲੇ ਵੀਰ, ਚੱਕ ਦੋ ਮੰਜੇ ਮੁੰਜੇ,
ਹੋਰ ਮੀਂਹ ਆਉਣ ਨੂੰ ਤਿਆਰ ਆ ਬਾਬਾ, ਵਢਾ ਦੋ ਕਣਕ।
ਵਢਾ ਦੋ, ਟਰਾਲੀਆਂ ਭਰ ਕੇ ਅੰਦਰ ਲਾ ਦੋ।
ਭਰ ਕੇ ਲਾਓ ਛੱਡ ਚ ਭੈਣ।
ਹੂੰ ਕਹਿੰਦੇ ਬੱਦਲਵਾਈ ਹੋਈ ਖੜੀ ਆ, ਇਹ ਸੈਟਿੰਗ ਕਰਕੇ ਲਾਉਣਾ ਪਊਗਾ। ਆ ਇੱਧਰ ਮੋਟਰਸਾਈਕਲ ਪਰਾਂ ਕਰਕੇ ਨਾ ਇੱਧਰ ਲਾ ਦਿੰਨੇ ਆ, ਐ ਲਵੇ। ਨਾ ਨਾ ਉਹ ਨਹੀਂ ਹੈਗਾ, ਇਹ ਤਾਂ ਹੁਣ ਆ ਬਈਏ ਲੈ ਕੇ ਆਏ ਨੇ। ਕੀ ਕਹਿੰਦਾ ਉਹ, ਹਾਕਾਂ ਕਾਤੇ ਮਾਰਨ ਲੱਗ ਗਿਆ? ਮੋਟਰਸਾਈਕਲ ਕੱਢ ਦੇ ਬਾਹਰੇ। ਉਹ ਆ ਗਿਆ ਟਰਾਲੀ ਲੈ ਕੇ, ਆਪਾਂ ਸੈਟਿੰਗ ਜੀ ਕਰਕੇ ਲਾ ਦਈਏ।
ਇਹ ਵੀ ਹਲੇ ਮੰਡੀ ਚ ਬੋਲੀ ਨਹੀਂ ਹੈਗੀ। ਬੋਲੀ ਵਾਲਾ ਆਪਣੀ ਟਰਾਲੀ ਪਾਈ
ਲੈ ਬਿੱਲੇ ਵੀਰ ਫਿਰ ਘੁਮਾ ਦੇ ਚੱਕ ਕੇ ਟਰਾਲੀ, ਘਮਾਈ ਤੇਰਾ ਜ਼ੋਰ ਦੇਖੀਏ।
ਘੁਮਾ ਲੈ ਇਹਦਾ ਲੈ।
ਸਾਲਿਆ ਟਰਾਲੀ ਹੌਲੀ ਐ, ਹੈਗੀ ਜਾਨ ਵੀ ਹੈਗੀ ਬਿੱਲੇ ਤੇਰੇ ਚ, ਡੌਲਿਆਂ ਚ ਜ਼ੋਰ ਵੀ ਹੈਗਾ।
ਟਰੈਕਟਰ ਚੱਕਦਾ।
ਹਾਂ ਬਿੱਲਾ ਕਹਿੰਦਾ ਟਰੈਕਟਰ ਚੱਕਦਾ। ਬਵੰਜਾ ਚਾਰ ਅਰਪਨ ਭੰਗੂ ਵਾਲਾ ਕਰਦੇ ਅੱਗੇ ਫਿਰ ਇਹਨੂੰ। ਬਿੱਲੇ ਇੱਧਰ ਨਿਗਾਹ ਰੱਖੀ ਵੀਰੇ, ਆਪਾਂ ਟਰਾਲੀ ਉਰੇ ਲਾ ਦਾਂਗੇ ਸੈੱਟ ਜੀ ਕਰਕੇ, ਫਿਰ ਇਹਨੂੰ ਸਾਈਡ ਤੇ ਲਾ ਦਾਂਗੇ। ਟਰਾਲੀ ਬਹੁਤ ਘੈਂਟ ਆਹ। ਹਾਂ ਠੀਕ ਆ ਠੀਕ ਆ, ਬਾਹਰ ਹੀ ਕੱਢ ਦੇਗਾ ਪਹਿਲਾਂ ਇਹਨੂੰ।
ਮੈਂ ਕਹਿਣਾ ਪੰਜਾਬ 'ਚ ਆਪਾਂ ਨੇ ਕੰਮ ਸ਼ੁਰੂ ਕਰਿਆ ਪਹਿਲਾਂ ਕਣਕ ਵਢਾਈ ਦਾ।
ਹਾਂ ਸਹੀ ਗੱਲ ਆ। ਤੇ ਤੂੜੀ ਵੀ ਅੰਦਰ ਪੈਣ ਲੱਗ ਗਈ ਵੀਰੇ, ਤੂੜੀ ਵੀ। ਤੇ ਆਹ ਝੋਟਾ ਚੱਲਦਾ ਚੁਰੰਜਾ ਦਸ ਚੱਲਦਾ ਆਹ ਰੀਪਰ ਤੇ, ਅਰਪਨ ਭੰਗੂ ਦਾ, ਕਰਨ ਭੰਗੂ ਦਾ, ਇਹ ਇਹਦੇ ਤੇ ਚੱਲਦਾ ਬਾਬਿਓ। ਪਰਫਾਰਮੈਂਸ ਇਹਦੀ ਫੁੱਲ ਸਰਿਆ, ਤੁਹਾਨੂੰ ਦਿਖਾਵਾਂਗੇ ਕਿਸੇ ਦਿਨ। ਟਰੈਕਟਰ ਪੂਰਾ ਸਾਨ ਆ ਇਹ। ਟਾਇਰ ਦੇਖੋ ਕਿੱਡੇ ਕਿੱਡੇ ਨੇ, ਅਠਾਰਾਂ ਚਾਰ ਤੀਹ ਦੇ ਟਾਇਰ ਨੇ, ਚੁਰੰਜਾ ਦਸ। ਹਾਂ ਦੇਖੋ ਲੁੱਕ ਫਿਰ ਇਹਦੀ। ਇਹ ਥੋੜੇ ਟਰੈਕਟਰ ਨੇ ਇਹ, ਬਹੁਤ ਘੱਟ, ਪਰ ਹੈਗੇ ਸਿਰਾ ਨੇ। ਇਹਨੂੰ ਆਪਾਂ ਲਾ ਦਿੰਨੇ ਆ ਸਿੱਧੇ ਦਾ ਸਿੱਧਾ ਹੀ, ਅੰਦਰ ਖੜਾ ਰਹੂਗਾ ਇੱਕ ਪਾਸੇ। ਤੇ ਆ ਅਠਾਰਾਂ ਫੁੱਟ ਦਾ ਟਰਾਲਾ ਫਿਰ ਭਰਾਂਗੇ ਕਿਸੇ ਦਿਨ ਆਪਾਂ ਉਧਰਲੀ ਮੋਟਰ ਤੋਂ, ਡਹਿਰ ਵਾਲੀ ਤੋਂ, ਫਿਰ ਦੇਖਾਂਗੇ ਜ਼ੋਰ, ਕਿਉਂਕਿ ਇਹ ਚ ਕਣਕ ਪੈ ਜਾਂਦੀ ਆ ਕਾਫੀ। ਇਹਨੂੰ ਉੱਥੋਂ ਹੀ ਭਰਨ ਦਾ ਫਾਇਦਾ ਜਿੱਥੇ ਅੱਠ ਦਸ ਕਿੱਲੇ ਜਿੱਦਾਂ ਇਕੱਠੇ ਵੱਢਣੇ ਹੋਣ।
ਕਾ ਜਮਾ ਹੀ ਨਾਲ ਲਾ ਦੇ, ਜਗ੍ਹਾ ਨਾ ਘੇਰੀ ਬਹੁਤੀ, ਉਹਨੂੰ ਦੱਸ ਦੇ। ਫਿਰ ਦੂਈ ਟਰਾਲੀ ਵੀ ਲਾਉਣੀ ਐ ਨਾਲ ਆ। ਬਾ ਖੜਾ ਰਹਿਣ ਦੇ ਕਾ ਫਿਰ।
ਹੋ ਜੂ ਆ ਜੌਂਡੀਆ ਪਰਾਂ ਹੋ ਜੂਗਾ ਉਰੇ ਤੂੰ ਹੀ ਲੱਗ ਜਾਏਗਾ।
ਬਾ ਠੀਕ ਆ, ਆਹੋ ਇੱਕ ਨੇ ਖੜਾ ਰਹਿਣ ਦੇ।
ਉਹਨੂੰ ਉਹਨੂੰ ਪਿੱਛੇ ਬੈਕ ਕਰਕੇ ਲਾ ਦੇ।
ਲਓ ਜੀ ਮਿੱਤਰੋ, ਕਹਿੰਦੇ ਅੱਜ ਦੇ ਦਿਨ ਦੀ ਆਪਣੀ ਸਮਾਪਤੀ ਵੱਲ ਵਾਧਾ ਹੋਇਆ ਕੰਮ। ਆ ਵੀ ਟਰਾਲੀ ਭਰ ਗਈ, ਹੁਣ ਦਿਖਾਉਣੇ ਆ ਫਿਰ ਐਂਟਰ ਦਾ ਜ਼ੋਰ। ਸੱਤਾ ਵੀਰ ਉਹ ਖੜਾ ਹੋਣਾ।
ਉੱਡਣੇ ਜਹਾਜ਼ ਦਾ ਇੰਟਰ ਨਹੀਂ, ਉੱਡਣਾ ਜਹਾਜ਼
ਉੱਡਣਾ ਜਹਾਜ਼, ਉੱਡਣਾ ਜਹਾਜ਼। ਤੇ ਪਾਦਾ ਬਾਈ ਅੱਜ ਫਿਰੀ ਜਾਂਦਾ ਬੇਲਾ ਘੁੰਮਦਾ ਬੁਲਟ ਤੇ ਪਾਦਾ ਤੇ ਬੇਲਾ ਬਾਈ।
Combine ਦੇਖ ਬਾਬਾ, ਨਵੀਂ Combine ਦਾ ਨਜ਼ਾਰਾ ਦੇਖ, ਬਾਗੀਆਂ ਪਾਉਂਦੀ ਫਿਰਦੀ ਆ।
ਹਾਂ, ਸੀਟੀਆਂ ਸੀਟੀਆਂ
ਠੀਕ
ਉਹ ਮੈਂ ਤਾਂ ਕਿਹਾ ਸੀ Combine ਮਹਾ ਮੈਨੂੰ ਫੜਾ ਦੂੰ, ਮੈਨੂੰ ਚਲਾ ਕੇ ਦੇਖਣ ਦੋ ਅੱਜ।
ਲਾਣ ਦਿਖਾ ਲਾਣ।
ਐ। ਪਾਦਾ ਬਾਈ ਕਹਿੰਦਾ ਅੱਜ ਮੈਨੂੰ ਦੇ।
ਇਹ ਕਹਿੰਦੇ ਰਹਿਣ ਦੋ, ਰਹਿਣ।
ਉਹ ਜਿਹੜੇ ਖੱਤੇ 'ਚ ਖੰਬੇ ਨਹੀਂ ਹੋਣਗੇ ਤੈਨੂੰ ਉੱਥੇ ਫੜਾਵਾਂਗੇ।
ਇਹਦੇ ਕਾਟਰ ਮਾਰੇ।
ਉਹ ਕੋਈ ਨਾ, ਖੰਭ
ਹਾਂ
ਲਾਣ ਦਿਖਾ ਆਪਣੇ
ਖੰਬੇ ਨੂੰ ਕਹਿ ਦਾਂਗੇ ਵੀ ਪਾਸੇ ਹਟ ਜਾ।
ਹਾਂ
ਸਬਸਕ੍ਰਾਈਬਰਾਂ ਨੂੰ, ਲਾਣ ਦਿਖਾ ਕੇ ਦੇਖ ਲਾਣ।
ਹਾਂ, ਲਾਣ ਵਧੀਆ ਖੜਦਾ।
ਹਾਂ,
ਹਾਂ ਚਲੋ ਫਿਰ ਰੀਪਰ ਹੱਕਣਾ ਆਪਾਂ ਨੇ, ਛੇਤੀ ਕਰੋ।
ਰੀਪਰ ਹੱਕਣਾ ਹੁਣ
ਹੋਰ ਹੋਰ ਚਲਾਉਣਾ ਅੱਜ ਰੀਪਰ।
ਕਹਿੰਦਾ ਚਰਨ।
ਬਈਏ ਵਾਲੇ ਕਾਲੇ ਨੇ, ਹੋਰ ਉਹ ਤਾਂ ਤੂੜੀ ਲਾਉਣ ਲੱਗੇ ਪਏ ਨੇ।
ਬਈਏ ਆ ਗਏ। ਹਾਂ
ਚੱਲ ਚੱਲੀਏ, ਮੱਕੀ ਬੀਜਾਂਗੇ, ਬਾਹੀ ਬੋਈ ਸ਼ੁਰੂ ਕਰੀਏ ਨਾਲੇ।
ਸਹੀ ਗੱਲ ਆ, ਨਾਲੇ ਆਪਣਾ ਉਹ ਹੋ ਜਾਊਗਾ, ਮੱਕੀ ਬੀਜਦੇ ਹੋ ਜਾਂਗੇ। ਜੇ ਮੀਂਹ ਪੈ ਗਿਆ ਮਾੜਾ ਮੋਟਾ ਤੂੜੀ ਨਹੀਂ ਫਿਰ ਹੁੰਦੀ, ਕਣਕ ਤਾਂ ਹਲੇ ਛੇਤੀ ਵੱਢੀ ਜਾਂਦੀ ਆ।
ਹਾਂ ਹਾਂ ਸਹੀ ਗੱਲ ਆ, ਇਹ ਕਣਕ ਖੜੀ ਛੇਤੀ ਸੁੱਕ ਜਾਂਦੀ ਹੁੰਦੀ ਆ ਮੀਂਹ ਪਏ ਤੇ, ਤੂੜੀ ਨੂੰ ਫਿਰ ਟਾਈਮ ਲੱਗਦਾ।
ਹਾਂ ਉਹ ਉੱਡਣੇ ਜਹਾਜ਼ ਦਾ ਜ਼ੋਰ ਦਿਖਾ ਦਈਏ ਮਾੜਾ ਜਿਹਾ।
ਚੱਲਦੇ ਆ ਫਿਰ, ਜ਼ੋਰ ਦਿਖਾ ਕੇ ਹੀ ਚੱਲਦੇ ਆ ਹੁਣ, ਦਾਣੇ ਪਿਆਂ ਤੇ ਲੈ ਕੇ ਹੀ ਚੱਲਦੇ ਆ ਉਹਨੂੰ।
ਜਿਆਦਾ ਮਸ਼ੀਨ ਟੈਂਕ ਪਾਉਂਦੀ ਐ, ਦਿਲ ਖੁਸ਼ ਹੋ ਜਾਂਦਾ ਵੀ ਆਉਣ ਦੇ।
ਵਾਹ, ਇਹ ਬਾਬੇ ਛੇ ਮਹੀਨੇ ਦੀ ਸਾਬਰ ਸੰਤੁਸ਼ਟੀ ਦਾ ਫਲ ਹੁੰਦਾ।
ਹਾਂ
ਦਿਲ ਤਾਂ ਖੁਸ਼ ਹੋਊਗੇ।
ਗੱਲ ਸਹੀ ਆ।
ਕਹਿੰਦਾ ਉਹ ਕਹਿੰਦਾ ਨਹੀਂ ਤਾਂ ਕਹਿੰਦਾ ਸੱਚੀ ਸੁੱਚੀ ਕਮਾਈ ਬਾਹੀ।
ਹਾਂ
ਇਹ ਜਿਹੜੀ ਬਾਹੀ ਆ ਇਹ ਸੱਚੀ ਸੁੱਚੀ ਹੁੰਦੀ ਆ, ਇਹ ਚ ਕੋਈ ਧੋਖਾ ਨਹੀਂ, ਝੂਠ ਨਹੀਂ, ਫਰੇਬ ਨਹੀਂ।
ਦੇਖ ਆਪਣੀ ਆਪਾਂ ਆਪਣੀ ਮਿਹਨਤ ਕਰਦੇ ਆਪਾਂ, ਬਾਕੀ ਨਿਕਾਲ ਰੱਬ ਦੇ ਹੱਥ ਹੁੰਦਾ।
ਤੂੰ ਮੇਰੀ ਗੱਲ ਸੁਣ ਯਾਰ, ਜਿਹੜਾ ਜੱਟ ਹੈ ਇਹ ਪੈਸੇ 'ਚ ਉੱਪਰ ਨਹੀਂ ਹੁੰਦਾ।
ਹਾਂ ਹਾਂ
ਬਾਕੀ ਫਿਰ ਇਹ ਸਾਰੇ ਕਾਰੋਬਾਰ ਹੋਰ ਬਿਜ਼ਨਸਾਂ ਨਾਲੋਂ ਤਾਂ ਵੀ ਖੁਸ਼ਹਾਲ ਰਹਿੰਦਾ। ਇਹ ਕਾਹਤੇ ਰਹਿੰਦਾ?
ਹਾਂ
ਇਹ ਕਿਰਤ ਕਰਦਾ ਏ, ਇਹ ਪਾਪ ਨਹੀਂ ਕਰਦਾ ਹੈਗਾ।
ਹਾਂ ਹੁਣ ਆਪਾਂ ਇਹ 'ਚ ਕੋਈ ਠੱਗੀ ਠੋਰੀ ਨਹੀਂ ਮਾਰ ਸਕਦੇ, ਕੁਛ ਨਹੀਂ ਕਰ ਸਕਦੇ।
ਹਾਂ, ਆਪਾਂ ਆਪਾਂ ਨੂੰ ਇਹ ਕੰਮ 'ਚ ਜਿੰਨਾ ਵੀ ਆਪਾਂ ਸਮਾਨ ਖਰੀਦਦੇ ਆਂ, ਡੀਜ਼ਲ ਖਰੀਦਦੇ ਆਂ, ਰੇਹ ਦਵਾਈਆਂ, ਬੀਜ, ਠੀਕ ਹੈ, ਆਪਾਂ ਨੂੰ ਹਰੇਕ ਰਗੜ ਦਿੰਦਾ, ਪਰ ਆਪਾਂ ਨਹੀਂ ਰਗੜੇ ਨਹੀਂ ਸਕਦੇ, ਰਗੜ ਨਹੀਂ ਸਕਦੇ।
ਹਾਂ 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 ਆਪਾਂ ਨੂੰ ਹਰੇਕ ਰਗੜਦਾ। ਹਾਂ ਆਪਾਂ ਕਿਹਨੂੰ ਰਗੜਾਂਗੇ? ਰਗੜੇ ਨਹੀਂ ਸਕਦੇ। ਆਪਾਂ ਨੂੰ ਤਾਂ ਰੇਹ ਪਾਉਣ ਵਾਲਾ ਰਗੜਦਾ, ਸਪਰੇਅ ਕਰਨ ਵਾਲਾ ਰਗੜਦਾ, ਸਪਰੇਹਾਂ ਵੇਚਣ ਵਾਲੇ ਰਗੜਦੇ ਆ।
ਇਹ ਇਹ ਤਾਂ ਜੱਟ ਤਾਂ ਉਹ ਚੀਜ਼ ਹੈ, ਆਪਾਂ ਜੰਗ ਲੜਨ ਨੇ ਹੱਥੇ ਵਗ ਜਾਂਦੇ ਆ, ਮੂਰਲਿਆਂ ਕੋਲ ਹਥਿਆਰ ਹੁੰਦੇ ਨੇ, ਉਹ ਆਪਾਂ ਨੂੰ ਵੱਢੀ ਜਾਂਦੇ ਨੇ।
ਗੱਲ ਸਹੀ ਆ ਓਏ।
ਜੱਟ ਪਤਾ ਕੀ ਆ, ਇਹ ਕੱਟ ਕੇ ਪਾ ਦੀ, ਜੱਟ ਗੁੱਲੀ ਡੰਡੇ ਨਾਲ ਦਾ, ਜਿੰਨਾ ਮਰਜ਼ੀ ਮਾਰ ਲੋ ਇਹ ਨਹੀਂ ਮਰਦਾ, ਇਹ ਅੜਬ ਹੁੰਦਾ, ਫੇਰ ਉੱਠ ਖੜਦਾ ਇਹ।
ਹਾਂ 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 ਗੱਲ ਸਹੀ ਹੈ, ਗੱਲ ਸਹੀ ਆ। ਹਾਂ ਤੇ ਬਾਬੇ ਗੱਲ ਪਤਾ ਕੀ ਆ, ਦੇਖੋ ਹੁਣ ਆਪਾਂ ਪਿਛਲੇ ਤਿੰਨ ਸਾਲ ਤੋਂ ਘਾਟਾ ਝੱਲਦੇ ਆ ਰਹੇ ਹਾਂ ਵੀਰੇ, ਤਿੰਨ ਸਾਲ ਤੋਂ ਕਦੇ ਫਸਲ ਨਹੀਂ ਚੱਜਦੀ ਹੋਈ। ਪਿੱਛੇ ਜੀਰੀ ਵਧੀਆ ਹੋਈ ਆ, ਬਾਕੀ ਹੁਣ ਕਣਕ ਦਾ ਹਲੇ ਤਾਂ ਜੁੱਕ ਕੇ ਪਤਾ ਲੱਗੂਗਾ ਵੀ ਕਿਵੇਂ ਹੁੰਦੀ ਆ।
ਤੇ ਜੱਟ ਤੇ ਗੁੱਲੀ ਡੰਡੇ ਦੀ ਇੱਕ ਕੌਮ ਹੈ, ਇਹ ਮਾਰਿਆ ਮਰਦੇ ਨਹੀਂ, ਜਿੰਨੀਆਂ ਮਰਜ਼ੀ ਦਵਾਈਆਂ ਛਿੜਕ ਲੋ।
ਹਾਂ ਚੱਲ ਵੀ ਦਿਖਾ ਜ਼ੋਰ,
ਜ਼ੋਰ ਛਾਲ ਮਰਾ ਦੇ ਚਾਚਾ,
ਵੀਡੀਓ ਆ ਰਹੀ ਆ, ਦੱਸ ਦੇ ਮਾੜਾ ਜਿਹਾ।
ਵੀਡੀਓ ਆ ਰਹੀ ਹੈ ਕਿਹੜੀ ਨਾਂ ਦਾ ਰੱਖਾਂਗੇ ਆਪਾਂ?
ਹਾਂ ਹਾਂ
ਜੱਟ ਤੇ ਸੀਰੀ ਦੀ ਕਣਕ ਵੱਢਣ ਪਿੱਛੇ ਲੜਾਈ। ਬਹੁਤ ਘੈਂਟ ਵੀਡੀਓ ਆ, ਜਾ ਕੇ ਬੈਨੀਪਾਲ ਜੱਟ ਚੈਨਲ ਤੇ ਦੇਖਿਓ।
ਹਾਂ ਹੂੰ ਜਿਹੜੇ ਬਾਈਆਂ ਨੂੰ ਨਹੀਂ ਪਤਾ, ਆਪਣੀਆਂ ਸ਼ਾਰਟ ਮੂਵੀਜ਼ ਆਉਂਦੀਆਂ ਨੇ ਮੇਨ ਚੈਨਲ ਬੈਨੀਪਾਲ ਜੱਟਸ ਆ, ਉਹ ਤੇ ਦੋ ਵੀਹ ਸਬਸਕ੍ਰਾਈਬਰ ਨੇ ਦੋ ਲੱਖ ਵੀਹ ਹਜ਼ਾਰ।
ਸੀਜ਼ਨ ਸ਼ੁਰੂ ਹੈ ਤੇ ਆਪਾਂ ਨੇ ਸ਼ੁਰੂ ਜੇ ਬਣਾਤੀ। ਹਾਂ, ਉਹਦੇ ਤੇ ਜਰੂਰ ਵਿਜ਼ਿਟ ਕਰਿਓ, ਪਹੁੰਚੋ ਉਹਦੇ ਤੇ।
ਹਾਂ ਹਾਂ ਹਾਂ, ਉਹ ਸਕੂਟਰੀ ਪਰੇ ਕਰਨ ਵਾਲੀ ਆ।
ਇਹ ਨਹੀਂ ਲਾਉਂਦਾ ਸਕੂਟਰੀ ਕਰਤੀ, ਉਹ ਵਗ ਗਿਆ ਮੁੰਡਾ।
ਹਾਂ ਹਾਂ,
ਦਬਦਾ ਨਹੀਂ ਹੈਗਾ, ਜਾਨ ਬਹੁਤ ਹੈ ਚ।
Udna Jahaj ਕਹਿੰਦੇ ਨੇ।
Udna Jahaj ਕਹਿੰਦੇ ਨੇ। ਨਾਲੇ ਦੇਖ ਲੈ ਛੋਟੇ ਛੋਟੇ ਬਾਰਾਂ ਦੇ ਟਾਇਰ ਨੇ,
ਹਾਂ ਹਾਂ, ਕਰਦੇ ਕਿਹੜਾ ਕਾ
ਇਹ ਦਬਦਾ ਹੀ ਨਹੀਂ।
ਇਹ ਈਜ਼ੀਲੀ ਖਿੱਚ ਲੈਂਦਾ।
ਪਾਣੀ ਪਾਏ ਵੇ ਕਰਕੇ ਉੱਡਦਾ ਨਹੀਂ ਹੈਗਾ ਹੁਣ, ਬਹੁਤ ਘੱਟ ਉੱਡਦਾ।
ਹਾਂ ਸਹੀ ਗੱਲ ਹੈ, ਨਹੀਂ ਹੁਣ ਨੂੰ ਛਾਲਾਂ ਮਾਰਦਾ।
ਹਾਂ, ਆਪਾਂ ਮੂਰਲੇ ਟਾਇਰਾਂ 'ਚ ਪਾਣੀ ਪਾਤਾ ਸੀ ਨਾ।
ਆਹ ਦੇਖੋ ਕਿੰਨਾ ਪੈ ਗਿਆ ਇੱਕ ਟਾਇਰ 'ਚ, ਚਾਲੀ ਚਾਲੀ ਲੀਟਰ, ਇੱਕ ਇੱਕ ਟਾਇਰ 'ਚ ਚਾਲੀ ਚਾਲੀ ਲੀਟਰ ਪਾਣੀ ਹੈ।
ਹਾਂ ਹਾਂ, ਬਾਕੀ ਮੂਰੇ ਬੰਪਰ 'ਚ ਬਾਜਰੀ ਭਰੀ ਕਿੰਨੀ।
ਵਧੀਆ ਕੁਇੰਟਲ weight ਹੋ ਗਿਆ ਮੂਰੇ। ਹਾਂ,
ਵੀਹ ਪੈਂਤੀ ਕਿਲੋ ਬਾਜਰੀ।
ਹਾਂ,
ਕੁਇੰਟਲ ਦੇ ਉੱਤੇ weight ਕਰਤਾ ਆਪਾਂ ਨੇ, ਬਿਲਕੁਲ ਦੇਸੀ weight ਬਿਨਾਂ ਪੈਸੇ ਲਾਏ
ਹੁਣ ਅੱਜ ਆਪਣੀ ਸਮਾਪਤੀ ਆ, ਉੱਠਦਾ ਨਹੀਂ।
ਅੱਜ ਦੇ ਦਿਨ ਦੀ।
ਹਾਂ ਹਾਂ, ਚਲੋ ਹੁਣ ਚਲਾਵਾਂਗੇ ਰੀਪਰ।
ਹਾਂ, ਹੁਣ ਚੱਲ ਰੀਪਰ ਚਲਾਉਂਦੇ ਆ।
ਤੇ ਕਿਵੇਂ ਲੱਗੀ ਵੀਡੀਓ ਕਮੈਂਟ ਕਮੈਂਟ ਕਰ ਦਿਆ ਕਰੋ ਵੀ ਤੁਸੀਂ ਵੱਢ ਲਈ ਕਣਕ ਕਿ ਨਾ, ਨਿਕਾਲ ਕਿਵੇਂ ਆ ਤੁਹਾਡੇ ਏਰੀਏ 'ਚ ਕਿਹੜਾ।
ਤੇ ਕਿਹੜਾ ਬੀਜ ਵੱਢਿਆ, ਕਿਹੜਾ ਬੀਜ ਖੜਾ ਏ, ਤੇ ਸੰਭਾਵਨਾ ਦੱਸ ਦਿਆ ਕਰੋ ਵੀ ਆਉਣ ਵਾਲੇ ਕਿਹੜੇ ਬੀਜਾਂ ਦੀ ਵਧੀਆ ਸੰਭਾਵਨਾ।
ਹਾਂ ਹਾਂ, ਵੀ ਕਿਹੜਾ ਸਾਰੇ ਜਣੇ ਇੱਕ ਕਮੈਂਟ ਜ਼ਰੂਰ ਕਰੋ ਵੀ ਕਿਹੜਾ ਵੀ ਵਧੀਆ ਨਿਕਾਲ ਦੇ ਰਿਹਾ।
ਹੁਣ ਹੁਣ ਆਪਾਂ ਹੁਣ ਆਪਾਂ ਅਗਲੀ ਕਣਕ ਵੱਢਾਂਗੇ ਬਰਬਟ, ਉਸ ਤੋਂ ਬਾਅਦ ਫਿਰ ਉਨੱਤੀ ਸਟਾਰਟ ਆਊ।
ਹਾਂ, ਰੋਕ ਲਈ ਓਏ। ਚਲੋ ਠੀਕ ਆ ਮਿੱਤਰੋ, ਓਕੇ, ਟਾਟਾ ਬਾਏ।